ਮੈਂ ਇੱਕ ਵਜੇ, ਪੌਣੇ ਇੱਕ ਵਜੇ ਵੀ ਉੱਠ ਜਾਂਦਾ, ਆਪੇ ਹੀ ਜਾਗ ਖੁੱਲ੍ਹ ਜਾਂਦੀ ਹੈ।
ਉਮਰ ਕਿੰਨੀ ਤੁਹਾਡੀ ਜੀ?
ਉਮਰ ਬਿਆਸੀ ਸਾਲ ਹੈ ਜੀ।
ਬਿਆਸੀ ਸਾਲ ਦਾ ਬੰਦਾ ਬਾਈ ਜੀ ਧੁੱਪ ਦੇ ਵਿੱਚ ਆਪ ਸੇਵਾ ਕਰਦੇ ਆ, ਨਹੀਂ ਤਾਂ ਹੁਣ ਸੇਵਾ ਦੇ ਨਾਂ ਦੇ ਉੱਤੇ ਹੱਟੀਆਂ ਬਹੁਤ ਖੁੱਲੀਆਂ ਹੋਈਆਂ ਨੇ, ਉੱਥੇ ਏਸੀ ਲੱਗੇ ਨੇ, ਬੈਠੇ ਨੇ, ਮਾਰ ਹੁਕਮ ਕਰਦੇ ਨੇ ਜੀ। ਪਰ ਇਹ ਜਿਹੜੀ ਸੇਵਾ ਭਾਵਨਾ ਇਹਨਾਂ ਦੀ ਦੇਖੀ ਮੈਂ ਸੱਚੀ ਮੈਂ ਇੱਕ ਵਾਰ ਤਾਂ ਮੈਂ ਭਾਵੁਕ ਹੋ ਗਿਆ।
ਕਹੋਗੇ ਕਿ ਸੇਵਾ ਬਹੁਤ ਕਰ ਰਿਹਾ ਹੈ, ਸਾਰੇ ਕਹਿੰਦੇ ਆ ਕੇ ਤੁਸੀਂ ਬੜੀ ਸੇਵਾ ਕਰ ਰਹੇ ਹੋ। ਮੈਂ ਇਹ ਗੱਲ ਕਹਿੰਦਾ ਨਾ ਕਿ ਤੁਸੀਂ ਕੀ ਲੈ ਕੇ ਆਏ ਹੋ ਅੱਜ? ਕਹਿੰਦੇ ਜੀ ਆਹ ਕੁਛ ਫਰੂਟ ਲੈ ਕੇ ਆਏ ਹਾਂ, ਕੁਛ ਦਾਲ ਸਬਜ਼ੀ ਲੈ ਕੇ ਆਏ ਹਾਂ, ਕੁਛ ਇਹਦੇ। ਤੇ ਸੇਵਾ ਕੌਣ ਕਰਦਾ ਆ? ਵੀ ਸੇਵਾ ਤਾਂ ਤੁਸੀਂ ਕਰ ਰਹੇ ਹੋ, ਜੋ ਸਮਾਨ ਪਹੁੰਚਾ ਰਹੇ ਹੋ ਸੇਵਾ ਤੁਸੀਂ ਕਰ ਰਹੇ ਹੋ। ਸੱਚੇ ਪਾਤਸ਼ਾਹ ਸਾਡੇ ਨਾਲ ਹੈ, ਦਾਤਾ ਸਾਡੇ ਨਾਲ ਹੈ, ਉਹਦੀਆਂ ਦਾਤਾਂ ਵੀ ਸਾਡੇ ਨਾਲ ਹੀ ਹੈ। ਤੇ ਉਹ ਕੀ ਹੈ ਕਿ ਪੰਗਾ ਲੈਣ ਨੂੰ ਮੀਨ ਤਗੜੇ ਕਿ ਪੰਜ ਲੱਖ ਦਸ ਲੱਖ ਦਾ ਸੌਦਾ ਕਰ ਲੈਣਾ ਤੇ ਪੰਜ ਸੌ ਰੁਪਈਆ ਦੇ ਕੇ ਸੌਦਾ ਕਰ ਲੈਣਾ ਤੇ ਇੱਕ ਮਹੀਨੇ ਦਾ ਟਾਈਮ ਲੈ ਲੈਣਾ ਤੇ ਪੰਜ ਲੱਖ ਦਸ ਲੱਖ ਦਾ ਸੌਦਾ ਹੋਣਾ ਹੈਂ, ਇਹ ਕਿਵੇਂ ਹੋਊ? ਤੇ ਸਾਨੂੰ ਕੋਈ ਪਰਵਾਹ ਨਹੀਂ। ਲੇਕਿਨ ਅਖੀਰਲੇ ਦਿਨ ਜਿੱਦਣ ਲਿਖਾਉਣਾ ਹੁੰਦਾ, ਐਨ ਟਾਈਮ ਤੇ ਅੱਧਾ ਪੌਣਾ ਘੰਟਾ ਬਾਅਦ ਬਈ ਆਹ ਥੋੜ੍ਹੀ ਸੇਵਾ ਆਈ ਆ ਜੀ, ਲਓ ਜੀ ਸਰ, ਤੇ ਆਹ ਕੰਮ ਇੱਥੇ ਹੁੰਦਾ। ਅਸੀਂ ਕਹਿੰਦੇ ਹੁੰਦੇ ਕਿ ਸੱਚੇ ਪਾਤਸ਼ਾਹ ਕਹੂਗਾ ਕਿ ਹਾਂ ਪੰਗੇ ਲੈਣ ਨੂੰ ਸਾਰੇ ਤਗੜੇ ਆ ਤੇ ਸਨ- ਮੈਨੂੰ ਪੰਗਾ ਪਾ ਦਿੰਦੇ ਆ। ਆਹ ਗੱਲ ਆ। ਲਗਭਗ ਸਾਢੇ ਚਾਰ ਸੌ ਪਿੰਡਾਂ ਵਿੱਚੋਂ ਲੰਗਰ ਆਉਂਦਾ ਹੈ, ਰੋਜ਼ਾਨਾ ਪੰਦਰਾਂ ਸੋਲਾਂ ਪਿੰਡਾਂ ਵਿੱਚੋਂ ਲੰਗਰ ਆਉਂਦਾ ਹੈ। ਇੱਕ ਗੱਡੀ ਤੜਕੇ ਪੰਜ ਵਜੇ ਦੁੱਧ, ਦਲੀਆ, ਰਸ ਜਾਂ ਬ੍ਰੈਡ ਲੈ ਕੇ ਜਾਂਦੀ ਹੈ, ਫਿੱਕੀ ਚਾਹ, ਮਿੱਠੀ ਚਾਹ ਸਾਰੇ ਹਸਪਤਾਲਾਂ ਵਿੱਚ ਦੇ ਕੇ ਆਉਂਦੀ ਹੈ ਤੜਕੇ ਪੰਜ ਵਜੇ।
ਮੈਨੂੰ ਇਸ ਸਥਾਨ ਬਾਰੇ ਵੀਰ ਹੋਰਾਂ ਨੇ ਫੋਨ ਕੀਤਾ, ਕਹਿੰਦੇ ਬਹੁਤ ਸੇਵਾ ਕਰਦੇ ਆ ਬਾਬਾ ਜੀ, ਵੀ ਤੁਸੀਂ ਜ਼ਰੂਰ ਆ ਕੇ ਦਰਸ਼ਨ ਕਰਿਓ। ਜਦੋਂ ਮੈਂ ਰਸਤੇ 'ਚ ਆਉਂਦਾ ਸੀ, ਜਦੋਂ ਆਪਾਂ ਕਿਸੇ ਨੂੰ ਮਿਲਣ ਜਾਈਏ ਜੀ, ਮਨ 'ਚ ਵਿਚਾਰ ਆ ਜਾਂਦਾ ਨਾ ਜੀ ਇੱਕ ਵੀ ਕਿਵੇਂ ਦਾ ਹੋਊਗੀ, ਕਿਵੇਂ ਦੀ ਰੂਹ ਹੋਊਗੀ।
ਇਹ ਕਿਵੇਂ?
ਮੇਰੀ ਕਲਪਨਾ ਦੇ ਵਿੱਚ ਇੱਕ ਲੰਬਾ ਚੋਲਾ ਵੀ ਉਹ ਹੋਊਗਾ, ਪਰ ਤੁਸੀਂ ਤਾਂ ਜੀ ਪੂਰਾ ਲ- ਪਾਏ ਹੋਏ ਜੀ। ਮੈਂ ਤਾਂ ਇਹ ਸਮਝਿਆ ਵੀ ਚੋਲਾ ਵਗੈਰਾ ਪਾਇਆ ਹੋਊ।
ਕਿਸੇ ਨੂੰ ਕਿਤੇ ਵੀ ਬਾਹਰ ਜਾਣ ਕੇ ਜਾ ਕੇ ਖੂਨ ਦੇਣਾ ਹੈ, ਬੰਦੇ ਵੀ ਅਸੀਂ ਭੇਜ ਦਿੰਦੇ ਹਾਂ, ਉਹ ਲੁਧਿਆਣੇ, ਚੰਡੀਗੜ੍ਹ ਜਾ ਕੇ ਖੂਨ ਦੇ ਆਉਣ।
ਨੰਬਰ ਦੱਸੋ ਬਾਈ।
ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਛਿਆਸੀ ਬਵੰਜਾ ਚਾਰ ਸੌ ਤਰਵੰਜਾ ਜੀ।
ਇਹ ਕੱਪੜਿਆਂ ਬਾਰੇ ਵੀ ਉਹ ਬਾਈ ਜੀ ਦੱਸਦੇ ਸੀ, ਕਹਿੰਦੇ ਬ੍ਰਾਂਡ ਪੁੱਛੋ ਜੀ ਕੀ, ਉਹਦੇ ਬਾਰੇ ਵੀ ਦੱਸਿਓ ਜੀ ਸੰਗਤ ਨੂੰ।
ਅਸੀਂ ਕਹਿੰਦੇ ਹੁੰਦੇ ਮਾਤਾ ਖੀਵੀ ਗਾਰਮੈਂਟ ਹੈ ਇੱਥੇ, ਤੇ ਇਹ ਜਿਹੜੇ ਆ ਜਿਹੜੇ ਪਿੰਡਾਂ ਵਿੱਚ ਅਸੀਂ ਦੱਸਿਆ ਹੈ ਕਿ ਲੋੜਵੰਦਾਂ ਵਾਸਤੇ ਕੱਪੜੇ ਭੇਜੋ, ਲੋਕੀ ਵਧੀਆ ਵਧੀਆ ਭੇਜ ਦਿੰਦੇ ਆ। ਮੇਰੇ ਵੀ ਜਿਹੜੇ ਪਾਏ ਆ ਨਾ, ਮਾਫ ਕਰਨਾ, ਮੈਂ ਇਹ ਪਾਏ ਆ, ਮੇਰੇ ਪੋਤੇ ਦੀ ਸ਼ਾਦੀ ਹੋਈ ਤੇ ਮੈਂ ਇਹੀ ਕੱਪੜੇ ਪਾ ਕੇ ਗਿਆ ਸੀ, ਕੋਈ ਮੇਰੇ ਵਾਸਤੇ ਐਕਸਟਰਾ ਕੋਟ ਇਹ ਵਗੈਰਾ ਕੁਛ ਨਹੀਂ ਸੀ। ਤੇ ਇਹ ਪੈ ਇਹ ਅਸੀਂ ਇੱਕ ਚੀਜ਼ ਵੀਹਾਂ ਰੁਪਈਆਂ ਦੀ ਦੇ ਦਿੰਦੇ ਹਾਂ, ਤਾਂ ਲੋਕੀ ਵੀਹਾਂ ਰੁਪਈਆਂ ਦੇ ਵਿੱਚ ਇਹ ਕੱਪੜੇ ਲੈ ਜਾਂਦੇ ਹਨ। ਇੱਕ ਬੀਬੀ ਦੇ ਵਿਆਹ ਵਾਸਤੇ ਅਸੀਂ ਪੰਜ ਸੂਟ ਤੇ ਪੰਜ ਕੰਬਲ ਤੇ ਰੋਟੀ ਪਾਣੀ ਦਾ ਸਮਾਨ, ਰਾਸ਼ਨ ਤੇ ਸਬਜ਼ੀ ਭਾਜੀ ਅਸੀਂ ਆਪ ਛੱਡ ਕੇ ਆ ਗਏ। ਮਾਤਾ ਫਿਰੋਜ਼ਪੁਰ ਤੋਂ ਸੀ, ਬੱਚੇ ਦੀ ਡੈਥ ਹੋ ਗਈ, ਉਹ ਆ ਗਈ, ਐਂਬੂਲੈਂਸ ਉਹਨੇ ਮੰਗੀ, ਸਾਡੇ ਕੋਲ ਹੈ ਨਹੀਂ ਸੀ।
ਜੀ।
ਮੈਂ ਸਾਰੇ ਕਲੱਬਾਂ ਨੂੰ ਵੀ ਫੋਨ ਕੀਤਾ ਪਰ ਨਹੀਂ ਮਿਲੀ। ਡੀ ਸੀ ਸਾਹਿਬ ਨੂੰ ਫੋਨ ਕੀਤਾ, ਕਹਿੰਦੇ ਰੈੱਡ ਕਰਾਸ ਤੋਂ ਲੈ ਜਾਓ, ਨਹੀਂ ਮਿਲੀ। ਲਾਸਟ ਵਿੱਚ ਇੱਥੇ ਮੈਂ ਮੇਰਾ ਮਨ ਭਰ ਆਇਆ, ਅਗਰ ਸਾਡੇ ਕੋਲ ਕੋਈ ਐਂਬੂਲੈਂਸ ਹੋਵੇ ਤੇ ਅਸੀਂ ਉਹ ਭੇਜ ਦਈਏ। ਪਰਮਾਤਮਾ ਨੇ ਉਹ ਗੱਲ ਸੁਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਅੱਜ ਤੁਹਾਨੂੰ ਇੱਕ ਅਜਿਹੀ ਥਾਂ ਤੇ ਲੈ ਕੇ ਆਏ ਹਾਂ, ਇੱਕ ਅਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੀ ਸੇਵਾ ਬਹੁਤ ਵੱਡੀ ਹੈ। ਆਰਮੀ ਦੇ ਚੋਂ ਰਿਟਾਇਰ ਨੇ Captain Dharam Singh Gill ਸਾਹਿਬ, ਜਿਸ ਤੋਂ ਬਾਅਦ ਇੱਕ ਅਜਿਹਾ ਮਨ ਦੇ ਵਿੱਚ ਆਉਂਦੀ ਗੱਲ ਵੀ ਉਹਨਾਂ ਨੇ ਆਪਣਾ ਜੀਵਨ ਸੇਵਾ ਵੱਲ ਨੂੰ ਸਮਰਪਿਤ ਕਰ ਦਿੱਤਾ। ਜਿਸ ਥਾਂ ਤੇ ਮੈਂ ਖੜ੍ਹਾ, ਕਹਿੰਦੇ ਇੱਥੇ ਬਹੁਤ ਛੋਟਾ ਜਿਹਾ ਕਮਰਾ ਹੁੰਦਾ ਸੀਗਾ ਤੇ ਅੱਜ Mata Khiwi Ji Langar ਹਾਲ ਜਿਹੜਾ ਤੁਸੀਂ ਲਿਖਿਆ ਦੇਖ ਰਹੇ ਹੋ, ਇੱਥੇ ਬਾਈ ਜੀ ਕਹਿੰਦੇ ਅੱਠ ਤੋਂ ਦਸ ਹਜ਼ਾਰ ਜਾਂ ਇਸ ਤੋਂ ਵੀ ਵੱਧ ਰੋਜ਼ਾਨਾ ਸੰਗਤ ਲੰਗਰ ਛਕ ਜਾਂਦੀ ਹੈ। ਤੇ Faridkot ਦੇ ਵਿੱਚ ਅਸੀਂ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਭਾਗ ਜੀ, ਬੱਲੇ ਬੱਲੇ, ਕਿਰਪਾ ਸੱਚੇ ਪਾਤਸ਼ਾਹ ਦੀ।
ਚੜ੍ਹਦੀ ਕਲਾ ਜੀ। ਵਾਹ ਜੀ। ਪਹਿਲਾਂ ਤਾਂ ਇਸ ਸਥਾਨ ਬਾਰੇ ਦੱਸੋ ਜੀ ਸਾਨੂੰ।
ਇਹ ਗੁਰਦੁਆਰਾ ਸਾਹਿਬਜ਼ਾਦਾ ਅਜੀਤ ਸਿੰਘ ਲੰਗਰ ਮਾਤਾ ਖੀਵੀ ਜੀ ਬਿਲਕੁਲ ਨੀਅਰੈਸਟ ਟੂ, ਬਿਲਕੁਲ ਨੇੜੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਾਲ ਦੇ ਨਾਲ ਹੀ ਹੈ, ਤੇ ਜਿੱਥੇ ਇਸ ਸਥਾਨ ਤੇ ਜੋ ਲੰਗਰ ਚੱਲਦਾ ਹੈ ਚੌਵੀ ਘੰਟੇ ਲੰਗਰ, ਤੇ ਰੋਜ਼ਾਨਾ ਜੋ ਛਕਣ ਵਾਲੇ ਨੀਡੀ ਪਰਸਨ, ਲੋੜਵੰਦ ਇਸ ਸਥਾਨ ਤੇ ਆਉਂਦੇ ਹਨ ਔਰ ਰੋਜ਼ਾਨਾ ਨੌ ਤੋਂ ਦਸ ਹਜ਼ਾਰ ਤੱਕ ਲੰਗਰ ਛਕਦੇ ਹਨ।
ਜੀ ਹੂੰ
ਇਹ ਸਾਰੀਆਂ ਸੇਵਾਵਾਂ ਚੌਵੀ ਘੰਟੇ ਚੱਲਦੀਆਂ ਹਨ।
ਇਹ ਕਿਵੇਂ ਤੁਹਾਡੇ ਮਨ ਦੇ ਵਿੱਚ ਆਇਆ ਸੀ ਜੀ? ਤੁਸੀਂ ਉਹ ਜਿਹੜੀ ਸੇਵਾ ਸਟਾਰਟ ਕੀਤੀ ਹੈ ਜੀ ਇੱਥੇ?
ਹਾਂਜੀ, ਮੈਂ ਸੇਵਾ ਤੇ ਸੱਚੇ ਪਾਤਸ਼ਾਹ ਨੇ ਆਪ ਹੀ ਕੀਤੀ ਆ। ਗੁਰੂ ਗੁਰੂ ਨਾਨਕ ਸਾਹਿਬ ਦਾ ਜੋ ਮਿਸ਼ਨ ਹੈ, ਉਹ ਆਪ ਹੀ ਸੇਵਾ ਲੈ ਰਹੇ ਹਨ।
ਜੀ,
ਮੈਂ ਕਹਿੰਦਾ ਹਮੇਸ਼ਾ ਹੀ ਮੇਰੇ ਦਿਲ ਵਿੱਚ ਆਉਂਦਾ ਹੈ, ਇੱਥੇ ਵੇਖਣ ਨੂੰ ਮਿਲਦਾ ਹੈ ਕਿ ਉਹ ਸੇਵਾ ਕਰਾਉਂਦੇ ਨਹੀਂ, ਉਹ ਤੇ ਸੇਵਾ ਮੈਨੂੰ ਨਜ਼ਰ ਆਉਂਦਾ ਆਪ ਹੀ ਕਰ ਰਹੇ ਹਨ।
ਹੂੰ ਅੱਛਾ,
ਕਿ ਇਹ ਛੋਟੀ ਮੋਟੀ ਗੱਲ ਨਹੀਂ ਹੈ ਕਿ ਜੇ ਕੋਈ ਦਿਲ ਵਿੱਚ ਵਿਚਾਰ ਆ ਗਿਆ ਤੇ ਤੁਹਾਨੂੰ ਕੁਛ ਹੀ ਸਮੇਂ ਬਾਅਦ ਉਹ ਪੂਰਾ ਮਿਲਦਾ ਹੈ। ਇਸ ਸਥਾਨ ਤੇ ਇਹ ਬੜੀ ਵੱਡੀ ਇਹ ਬਾਬਾ ਜੀ ਦੀ ਦਇਆ ਹੈ, ਮਿਹਰ ਹੈ।
ਤੁਹਾਡੇ ਮਨ 'ਚ ਕਿਵੇਂ ਫੁਰਨਾ ਆਇਆ ਜੀ, ਕਿਵੇਂ ਵਿਚਾਰ ਆਇਆ ਸੀਗਾ ਵੀ ਆਪਾਂ ਸੇਵਾ ਕਰਨੀ? ਕਿੱਥੇ ਵਿਚਾਰ ਬਣਿਆ ਕਿ ਜਿਵੇਂ ਪ- Captain ਤੁਹਾਡੇ ਮੂਹਰੇ ਤਾਂ ਜ਼ਾਹਿਰ ਹੈ ਜੀ ਵੀ ਤੁਸੀਂ ਆਰਮੀ ਦੇ ਵਿੱਚ ਵੀ ਸੇਵਾਵਾਂ ਨਿਭਾਈਆਂ। ਇਹ ਜਦੋਂ ਤੁਸੀਂ ਆਰਮੀ ਦੇ ਵਿੱਚ ਸੀ ਜਾਂ ਬਚਪਨ ਦੇ ਵਿੱਚ ਸੀ, ਉਦੋਂ ਤੋਂ ਹੀ ਮਨ ਦੇ ਵਿੱਚ ਸੀਗਾ ਵੀ ਜਦੋਂ ਭਾਈ ਆਪਾਂ ਪਹਿਲਾਂ ਨੌਕਰੀ ਕਰਾਂਗੇ, ਕਿਰਤ ਤੋਂ ਬਾਅਦ ਫਿਰ ਆਪਾਂ ਆਹ ਸੇਵਾ ਕਰਨੀ ਹੈ, ਜਾਂ ਕੋਈ ਹੋਰ ਤਰ੍ਹਾਂ ਇਹ ਫੁਰਨਾ ਬਣਿਆ ਜੀ?
ਐਕਚੁਅਲ ਜੋ ਹੈ ਮੇਰਾ ਜਨਮ ਹੀ ਥੋੜ੍ਹਾ ਜਿਹਾ ਦਰਮਿਆਨਾ ਨਹੀਂ ਕਹੂੰਗਾ, ਗਰੀਬ ਘਰ 'ਚ ਪੈਦਾ ਹੋਇਆ ਸੀ, ਅਤੇ ਸਮਝੋ ਵੀ ਛੋਟੀ ਉਮਰ ਤੋਂ ਹੀ ਕਮਾਈ ਦੇ ਵਿੱਚ ਲੱਗ ਗਏ ਸੀ, ਅਤੇ ਪੜ੍ਹਾਈ ਦਾ ਸਿਸਟਮ ਵੀ ਮੇਰਾ ਬਹੁਤ ਮਾੜਾ ਸੀ, ਕਿਉਂਕਿ ਇੰਨਾ ਮੇਰੇ ਘਰ 'ਤੇ ਉਹ ਨਹੀਂ ਸੀ ਕਿ ਮੇਰੀ ਪੜ੍ਹਾਈ ਵਾਸਤੇ ਕੋਈ ਖਰਚਾ ਪੂਰਾ ਕਰ ਪਾਉਂਦੇ।
ਠੀਕ ਹੈ ਜੀ। ਜੀ
ਅਤੇ ਇੱਕ ਵਾਰੀ ਤਾਂ ਮੇਰੇ ਪਿਓ ਨੇ ਚੌਥੀ 'ਚੋਂ ਹੀ ਮੈਨੂੰ ਢਾਹ ਲਿਆ, ਕਿਉਂਕਿ ਚੌਥੀ ਕਲਾਸ ਤੱਕ ਹੀ ਪਹਿਲੇ ਪ੍ਰਾਇਮਰੀ ਕਲਾਸਾਂ ਸੀ, ਉਸ ਤੋਂ ਬਾਅਦ ਪੰਜਵੀਂ ਦੀ ਕਲਾਸ ਲੈਣ ਵਾਸਤੇ ਹਾਈ ਸਕੂਲ ਜਾਣਾ ਪੈਂਦਾ ਸੀ, ਅਤੇ ਉਸ ਤੋਂ ਬਾਅਦ ਫਿਰ ਅੱਠਵੀਂ 'ਚੋਂ ਦਾਖਲੇ ਜੋਗੇ ਪੈਸੇ ਨਹੀਂ ਸੀ।
ਜੀ।
ਉਹ ਵੀ ਸਾਡੇ ਪਿੰਡ ਦੇ ਇੱਕ ਬਚਨ ਸਿੰਘ ਕਾਮਰੇਡ ਸੀ, ਉਹਨੇ ਦੇ ਦੂ ਕੇ ਮੈਨੂੰ ਇੱਥੋਂ ਤੱਕ ਲਿਆਂਦਾ। ਫਿਰ ਦਸਵੀਂ ਦੇ ਦਾਖਲੇ ਜਾਣੇ ਸੀ, ਉਦੋਂ ਵੀ ਮੇਰੇ ਪਿਓ ਦੇ ਕੋਲ ਪੈਸੇ ਹੈ ਨਹੀਂ ਸੀ, ਅਤੇ ਉਸੇ ਨੇ ਪੈਸੇ ਭਰ ਕੇ ਮੈਨੂੰ ਦਸਵੀਂ ਕਲਾਸ ਵਿੱਚ ਤੱਕ ਪੜ੍ਹਾਇਆ। ਦਸਵੀਂ ਕਲਾਸ ਪੜ੍ਹਾ ਕੇ ਅਤੇ ਜਦੋਂ ਮੈਂ ਇਮਤ ਇਮਤਿਹਾਨ ਦਿੱਤਾ, ਦਸਵੀਂ ਕਲਾਸ ਪੜ੍ਹ ਤਾਂ ਲਈ, ਲੇਕਿਨ ਮੈਂ ਪਾਸ ਨਹੀਂ ਹੋਇਆ।
ਜੀ। ਅੱਛਾ।
ਅਤੇ ਅਖੀਰ ਘਰ ਦੀ ਕਮਜ਼ੋਰੀ ਦੀ ਵਜ੍ਹਾ ਨਾਲ ਪੜ੍ਹਾਈ ਵੀ ਉਹੋ ਜਿਹੀ ਹੋਈ, ਅਤੇ ਕਾਰਨ ਇਹ ਹੋਇਆ ਵੀ ਮੈਂ ਨੌਵੀਂ ਦੇ ਬਿਹਾਫ ਆਫ 'ਤੇ ਫੌਜ 'ਚ ਭਰਤੀ ਹੋ ਗਿਆ, ਅਤੇ ਉੱਥੇ ਜਾ ਕੇ ਵੀ ਖੂਬ ਮਿਹਨਤ ਕੀਤੀ।
ਹੂੰ ਹੂੰ
ਫਿਰ ਆਰਮੀ ਐਜੂਕੇਸ਼ਨ ਫਸਟ ਕਲਾਸ ਕੀਤੀ, ਆਰਮੀ ਸਪੈਸ਼ਲ ਕਲਾਸ ਪਾਸ ਕੀਤੀ, ਅਤੇ ਹੌਲੀ ਹੌਲੀ ਕਰਕੇ ਮਿਹਨਤ ਕਰਨ ਤੋਂ ਬਾਅਦ ਮੈਂ Captain ਬਣ ਕੇ ਆਇਆ। ਹੁਣ ਮੇਰੀ ਪੈਂਹਠ ਹਜ਼ਾਰ ਪੈਨਸ਼ਨ ਆ।
ਵਾਹ ਜੀ।
ਬੜੀ ਕਿਰਪਾ ਬਾਬਾ ਜੀ ਦੀ, ਦਇਆ ਮਿਹਰ ਹੈ ਜੀ।
ਬਾਬਾ ਜੀ, ਪੈਂਹਠ ਹਜ਼ਾਰ ਤੁਹਾਡੀ ਪੈਨਸ਼ਨ ਹੈ ਜੀ। ਇਹ ਬੰਦਾ ਤਾਂ ਕਹਿੰਦਾ ਵੀ ਯਾਰ ਹੁਣ ਪੈਨਸ਼ਨ ਮਿਲ ਰਹੀ, ਨਜ਼ਾਰੇ ਲੁੱਟ ਰਹੇ ਆ। ਬੱਚੇ ਅਹ, ਬੱਚੇ ਕੀ ਕਰਦੇ?
ਬੱਚੇ, ਮੇਰਾ ਲੜਕਾ ਇੱਕ ਹੀ ਸੀ, ਉਹ ਲਗਭਗ ਪੰਤਾਲੀ ਸਾਲ ਦੀ ਉਮਰ ਵਿੱਚ ਖਤਮ ਹੋ ਗਏ ਸਨ। ਤੇ ਮੇਰੀ ਇੱਕ ਨੂੰਹ ਰਾਣੀ ਹੈ ਤੇ ਦੋ ਮੇਰੇ ਪੋਤੇ ਆ। ਅਸੀਂ ਇਹ ਸਾਰੇ ਜਣੇ ਘਰ ਰਹਿੰਦੇ ਹਾਂ। ਤੇ ਵੱਡਾ ਲੜਕਾ ਤੇ ਉਹਨਾਂ ਦਾ ਚਲੇ ਗਿਆ ਕੈਨੇਡਾ, ਤੇ ਨਿੱਕਾ ਹਾਲੀ ਪੜ੍ਹਾਈ ਕਰੀ ਜਾਂਦਾ ਹੈਗਾ।
ਠੀਕ ਹੈ ਜੀ।
ਤੇ ਮੈਂ ਕਹੂੰਗਾ ਕਿ ਮੈਂ ਇੱਕ ਬੜੀ ਇਹ ਗੱਲ ਵੱਖਰੀ ਜੀ ਤੁਹਾਨੂੰ ਲੱਗੂਗੀ, ਮੇਰੀ ਨੂੰਹ ਰਾਣੀ ਰੱਬ ਦਾ ਨਾਂ ਲੈਣ ਵਾਲੀ ਕਿ ਜਿਹਦੀ ਵਜ੍ਹਾ ਨਾਲ ਮੈਂ ਸੇਵਾ ਕਰ ਪਾਉਣਾ ਹਾਂ।
ਜੀ। ਅੱਛਾ ਜੀ।
ਮੇਰਾ ਜੋ ਲਾਈਫ ਦਾ ਡੇਲੀ ਰੂਟੀਨ ਜਿਹੜਾ ਹੈਗਾ, ਇੱਕ ਵਜੇ ਦਾ ਮੇਰਾ ਅਲਾਰਮ ਲੱਗਾ ਹੋਇਆ ਵਾ ਤੇ ਮੈਂ ਇੱਕ ਵਜੇ, ਪੌਣੇ ਇੱਕ ਵਜੇ ਵੀ ਉੱਠ ਜਾਂਦਾ, ਆਪੇ ਹੀ ਖੁ- ਜਾਗ ਖੁੱਲ੍ਹ ਜਾਂਦੀ ਹੈ। ਤੇ ਉਹ ਦੇਖ ਲਓ ਭਈ, ਉਦੋਂ ਬਾਅਦ ਮੈਂ ਇੱਕ ਤੋਂ ਲੈ ਕੇ ਦੋ ਵਜੇ ਤੱਕ ਪ੍ਰਾਣਾਯਾਮ, ਮੈਡੀਟੇਸ਼ਨ, ਰੱਬ ਦਾ ਨਾਂ ਲੈਣਾ ਤੇ ਇਸ ਤਰੀਕੇ ਨਾਲ ਮੈਂ ਕਸਰਤ ਕਰਦਾ ਹਾਂ ਦੋ ਵਜੇ ਤੱਕ। ਤੇ ਉਸ ਤੋਂ ਬਾਅਦ ਦੋ ਵਜੇ ਫਿਰ ਦੁਬਾਰਾ ਬਾਥਰੂਮ ਜਾਣਾ, ਬਾਥਰੂਮ ਜਾ ਕੇ ਨਹਾ ਧੋ ਕੇ ਤਿਆਰ ਹੋ ਕੇ ਤੇ ਢਾਈ ਵਜੇ ਭਾਈ ਪਿੰਦਰਪਾਲ ਸਿੰਘ ਜੀ ਲੱਗ ਜਾਂਦੇ ਕਥਾ, ਤੇ ਉਹ ਲੱਗਦੇ ਆ। ਤੇ ਉਸ ਤੋਂ ਬਾਅਦ ਕਥਾ ਸੁਣ ਕੇ ਮੈਂ ਤਿਆਰ ਹੋ ਕੇ ਤਿਆਰੀ ਕਰਦੇ ਕਰਦੇ ਕਥਾ ਸੁਣਦੇ ਸੁਣਦੇ ਪੌਣੇ ਤਿੰਨ ਵਜੇ ਮੈਂ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਜਾਂਦਾ। ਆ ਕੇ ਸਾਰਾ ਹੀ ਮੈਂ ਸਿਸਟਮ ਚੈੱਕ ਕਰਨਾ, ਮਹਾਰਾਜ ਜੀ ਦੇ ਸਰੂਪਾਂ ਦਾ ਉਹਨਾਂ ਵੱਲੇ ਖਿਆਲ ਕਰਨਾ ਭਈ ਉਹਨਾਂ ਦੀ ਹਿਫਾਜ਼ਤ, ਕਿਉਂਕਿ ਰਾਤ ਨੂੰ ਤਿੰਨ ਸੰਤਰੀ ਵੀ ਹੁੰਦੇ ਆ। ਰਾਤ ਚੌਵੀ ਘੰਟੇ ਲੰਗਰ ਹੈ ਕਿ ਰਾਤ ਨੂੰ ਲੰਗਰ ਛਕਾਉਣ ਵਾਸਤੇ ਵੀ ਤੇ ਮਹਾਰਾਜ ਜੀ ਦੀ ਹਿਫਾਜ਼ਤ ਵਾਸਤੇ ਵੀ ਆ।
ਜੀ ਜੀ।
ਤੇ ਇਹ ਸਾਰਾ ਚੈੱਕ ਕਰਕੇ ਉਸ ਤੋਂ ਬਾਅਦ ਫਿਰ ਮੈਂ ਆ ਕੇ ਆਪਦੇ ਦਫ਼ਤਰ ਆ ਕੇ ਬਹਿੰਦਾ ਹਾਂ। ਤੇ
ਪਰ ਤੁਸੀਂ ਕਹਿੰਦੇ ਦਫ਼ਤਰ ਆ ਕੇ ਬਹਿੰਦੇ, ਤੇ ਇਹ ਗੱਲ ਤੁਸੀਂ ਵੈਸੇ ਝੂਠ ਕਹਿੰਦੇ ਹੋ ਜੀ ਵੀ ਦਫ਼ਤਰ ਆ ਕੇ ਤੁਸੀਂ ਬਹਿੰਦੇ ਹੋ। ਅਸੀਂ ਆਏ ਜੀ ਦਫ਼ਤਰ, ਤੁਸੀਂ ਹੈ ਨਹੀਂ ਸੀ। ਸਾਨੂੰ ਪਤਾ ਲੱਗਿਆ ਕਹਿੰਦੇ ਇੰਨੀ ਧੁੱਪ, ਜੂਨ ਦਾ ਮਹੀਨਾ ਜੀ, ਤੇ ਤੁਸੀਂ ਕਹਿੰਦੇ ਜੀ ਸੇਵਾ ਕਰ ਰਹੇ ਹੋ ਕਿਤੇ ਜਾ ਕੇ ਧੁੱਪ ਦੇ ਵਿੱਚ ਜੀ।
ਹਾਂਜੀ ਹਾਂਜੀ ਹਾਂਜੀ।
ਦਫ਼ਤਰ 'ਚ ਤਾਂ ਤੁਸੀਂ ਨਹੀਂ ਮਿਲੇ ਜੀ ਸਾਨੂੰ। ਹੂੰ। ਉਮਰ ਕਿੰਨੀ ਤੁਹਾਡੀ ਜੀ?
ਉਮਰ ਬਿਆਸੀ ਸਾਲ, ਬਿਆਸੀ।
ਬਿਆਸੀ ਸਾਲ ਦਾ ਬੰਦਾ ਬਾਈ ਜੀ ਧੁੱਪ ਦੇ ਵਿੱਚ ਆਪ ਸੇਵਾ ਕਰਦੇ ਆ, ਨਹੀਂ ਤਾਂ ਹੁਣ ਸੇਵਾ ਦੇ ਨਾਂ ਦੇ ਉੱਤੇ ਹੱਟੀਆਂ ਬਹੁਤ ਖੁੱਲੀਆਂ ਹੋਈਆਂ ਨੇ, ਉੱਥੇ ਏਸੀ ਲੱਗੇ ਨੇ, ਬੈਠੇ ਨੇ, ਮਾਰ ਹੁਕਮ ਕਰਦੇ ਨੇ ਜੀ। ਪਰ ਇਹ ਜਿਹੜੀ ਸੇਵਾ ਭਾਵਨਾ ਇਹਨਾਂ ਦੀ ਦੇਖੀ ਮੈਂ ਸੱਚੀ, ਮੈਂ ਇੱਕ ਵਾਰ ਤਾਂ ਮੈਂ ਭਾਵੁਕ ਹੋ ਗਿਆ ਇਹਨਾਂ ਨੂੰ ਦੇਖ ਕੇ। ਔਰ ਸਲਾਮ ਹੈ ਜੀ ਤੁਹਾਡੀ ਸੇਵਾ ਨੂੰ, ਸਿਰ ਝੁਕਦਾ ਜੀ ਸਾਡਾ।
ਧੰਨਵਾਦ ਜੀ, ਧੰਨਵਾਦ ਸਰ। ਮੈਂ ਤੇ ਅੱਗੇ ਆਪ ਜੀ ਨੂੰ ਕਹਿ ਚੁੱਕਿਆ ਹਾਂ ਕਿ ਇਸ ਸਥਾਨ ਤੇ ਜੋ ਮੈਂ ਤੁਸੀਂ ਕਹੋਗੇ ਕਿ ਸੇਵਾ ਬਹੁਤ ਕਰ ਰਿਹਾ ਹੈ, ਸਾਰੇ ਕਹਿੰਦੇ ਆ ਕੇ ਤੁਸੀਂ ਬੜੀ ਸੇਵਾ ਕਰ ਰਹੇ ਹੋ। ਮੈਂ ਇਹ ਗੱਲ ਕਹਿੰਦਾ ਨਾ ਕਿ ਤੁਸੀਂ ਕੀ ਲੈ ਕੇ ਆਏ ਹੋ ਅੱਜ, ਕਹਿੰਦੇ ਜੀ ਆਹ ਕੁਛ ਫਰੂਟ ਲੈ ਕੇ ਆਏ ਹਾਂ, ਕੁਛ ਦਾਲ ਸਬਜ਼ੀ ਲੈ ਕੇ ਆਏ ਹਾਂ, ਕੁਛ ਇਹ। ਤੇ ਸੇਵਾ ਕੌਣ ਕਰਦਾ ਆ?
ਵੀ ਸੇਵਾ ਤਾਂ ਤੁਸੀਂ ਕਰ ਰਹੇ ਹੋ, ਜੋ ਸਮਾਨ ਪਹੁੰਚਾ ਰਹੇ ਹੋ, ਸੇਵਾ ਤੁਸੀਂ ਕਰ ਰਹੇ ਹੋ।
ਜੀ
ਤੇ ਮੈਂ ਇਸ ਤੋਂ ਅੱਗੇ ਥੋੜ੍ਹੀ ਗੱਲ ਕਹਿਣਾ ਹੁੰਦਾ ਕਿ ਸੱਚੇ ਪਾਤਸ਼ਾਹ ਦਾ ਗੁਰੂ ਕਾ ਲੰਗਰ ਹੈ, ਇਹ ਗੁਰੂ ਦੀ ਜ਼ਿੰਮੇਵਾਰੀ ਹੈ, ਗੁਰੂ ਹੀ ਕਰ ਰਿਹਾ ਹੈ ਇੱਥੇ।
ਜੀ
ਅਸੀਂ ਇੱਥੇ ਕੋਈ ਜਿੰਨੀ ਜਗ੍ਹਾ ਖਰੀਦੀ ਹੈ, ਸਾਡੇ ਹੱਥ ਪੱਲੇ ਤਾਂ ਕੁਛ ਨਹੀਂ, ਅਜੇ ਵੀ ਕੁਛ ਨਹੀਂ, ਪਰੰਤੂ ਸੱਚੇ ਪਾਤਸ਼ਾਹ ਸਾਡੇ ਨਾਲ ਹੈ, ਦਾਤਾ ਸਾਡੇ ਨਾਲ ਹੈ, ਉਹਦੀਆਂ ਦਾਤਾਂ ਵੀ ਸਾਡੇ ਨਾਲ ਹੀ ਹੈ।
ਵਾਹ।
ਤੇ ਉਹ ਕੀ ਹੈ ਕਿ ਪੰਗਾ ਲੈਣ ਨੂੰ ਮੀਨ ਤਗੜੇ ਕਿ ਪੰਜ ਲੱਖ ਦਸ ਲੱਖ ਦਾ ਸੌਦਾ ਕਰ ਲੈਣਾ ਤੇ ਪੰਜ ਸੌ ਰੁਪਈਆ ਦੇ ਕੇ ਸੌਦਾ ਕਰ ਲੈਣਾ ਤੇ ਇੱਕ ਮਹੀਨੇ ਦਾ ਟਾਈਮ ਲੈ ਲੈਣਾ ਤੇ ਪੰਜ ਲੱਖ ਦਸ ਲੱਖ ਦਾ ਸੌਦਾ ਹੋਣਾ ਹੈਂ, ਇਹ ਕਿਵੇਂ ਹੋਊ?
ਹੂੰ
ਤੇ ਸਾਨੂੰ ਕੋਈ ਪਰਵਾਹ ਨਹੀਂ। ਲੇਕਿਨ ਅਖੀਰਲੇ ਦਿਨ ਜਿੱਦਣ ਲਿਖਾਉਣਾ ਹੁੰਦਾ, ਐਨ ਟਾਈਮ ਤੇ ਅੱਧਾ ਪੌਣਾ ਘੰਟਾ ਬਾਅਦ, ਬਈ ਆਹ ਥੋੜ੍ਹੀ ਸੇਵਾ ਆਈ ਆ ਜੀ, ਲਓ ਜੀ ਸਰ, ਤੇ ਆਹ ਕੰਮ ਇੱਥੇ ਹੁੰਦਾ। ਤੇ ਇਹਦੇ ਵਿੱਚ ਕੋਈ ਦੂਸਰੀ ਰਾਏ ਨਹੀਂ ਹੈ ਕਿ ਉਹਦਾ ਕੰਮ ਅਸੀਂ ਕਹਿੰਦੇ ਹੁੰਦੇ ਕਿ ਸੱਚੇ ਪਾਤਸ਼ਾਹ ਕਹੂਗਾ ਕਿ ਹਾਂ ਪੰਗੇ ਲੈਣ ਨੂੰ ਸਾਰੇ ਤਗੜੇ ਆ ਤੇ ਸਨ- ਮੈਨੂੰ ਪੰਗਾ ਪਾ ਦਿੰਦੇ ਆ। ਆਹ ਗੱਲ ਆ, ਇਸ ਕਰਕੇ ਤੇ ਉਹ ਪੂਰੀਆਂ ਵੀ ਕਰ।
ਉਹਦੇ ਉਹਦੇ ਵਿਸ਼ਵਾਸ ਦੇ ਉੱਤੇ ਤੁਸੀਂ ਕਹਿ ਦੇਣਾ ਵੀ ਭਾਈ ਮਹੀਨੇ ਦਾ ਸਮਾਂ ਕਰਨਾ ਤਾਂ ਗੁਰੂ ਨੇ ਹੀ ਆ ਫਿਰ।
ਮੈਂ ਕਿਹਾ ਸਾਨੂੰ ਪਤਾ ਹੀ ਨਹੀਂ ਕਿ ਮੈਂ ਕਿਹੜੇ ਵੇਲੇ ਬੋਲ ਦਿੰਦਾ ਹੈ ਕਿ ਹਾਂ ਵੀ ਇੱਕ ਮਹੀਨਾ ਟਾਈਮ ਦੇ ਦਿਓ ਸਾਨੂੰ, ਤੇ ਉਹ ਹੋ ਵੀ ਜਾਂਦਾ ਹੈ, ਹੁੰਦਾ ਹੈ ਜੀ ਇੱਥੇ।
ਵਾਹ ਜੀ।
ਤੇ ਹੁਣ ਸਾਡੇ ਕੋਲ ਅੱਠ ਮਰਲੇ ਜਗ੍ਹਾ ਤੋਂ ਲਗਭਗ ਦੋ ਏਕੜ ਜਗ੍ਹਾ ਹੋ ਗਈ।
ਹੂੰ। ਵੈਸੇ ਜਿਹੜੇ ਜਾਂਦੇ ਜੀ ਅਸੀਂ ਜਿੱਥੇ ਹੋਰ ਅ, ਗੁਰੂ ਘਰਾਂ ਦੇ ਜਾਂ ਜਿੱਥੇ ਹੋਰ ਸੇਵਾ ਦੇ ਨਾਂ ਦੇ ਉੱਤੇ ਸਥਾਨ ਹੈਗੇ ਆ ਜੀ, ਉਹਨਾਂ ਨੇ ਬਹੁਤ ਸੋਹਣੇ ਆਪਣੇ ਦਫ਼ਤਰ ਬਣਾਏ ਜੀ ਬੈਠਣੇ ਨੂੰ ਵਧੀਆ ਐਨ ਉਹ ਚੀਜ਼। ਮੈਂ ਵੜਿਆ ਜੀ ਅੰਦਰ, ਸਬਜ਼ੀਆਂ ਅੰਦਰ ਦਫ਼ਤਰ ਦੇ ਵਿੱਚ ਹੀ ਪਈਆਂ, ਘੀਆ ਪਈ ਜੀ, ਟਰੇਆਂ, ਸਾਰਾ ਕੁਝ।
ਹਾਂ ਸਰ, ਪਤਾ ਕੀ ਹੈ, ਪਹਿਲੋਂ ਆਹ ਦਫ਼ਤਰ ਹੁੰਦਾ ਸੀ ਤੇ ਇਹਦੇ ਵਿੱਚ ਇਹ ਪੌੜੀਆਂ ਦੇ ਥੱਲੇ ਬਣਿਆ ਸੀ।
ਅੱਛਾ ਜੀ। ਠੀਕ ਹੈ ਜੀ।
ਤੇ ਇਹ ਸੈਸ਼ਨ ਜੱਜ ਸਾਹਿਬ ਰਮੇਸ਼ ਕੁਮਾਰੀ ਜੀ ਇੱਥੇ ਆਏ ਸਨ ਤੇ ਉਹ ਇੱਥੇ ਆਉਂਦੇ ਹੁੰਦੇ ਸਨ ਆਮ ਤੌਰ ਤੇ।
ਅੱਛਾ ਜੀ।
ਤੇ ਇੱਕ ਦਿਨ ਸ਼ਾਮ ਨੂੰ ਸੱਤ ਵਜੇ ਹੀ ਆ ਗਏ ਤੇ ਮੈਂ ਘਰ ਚਲੇ ਗਿਆ ਸੀ, ਮੈਨੂੰ ਘਰੋਂ ਬੁਲਾ ਕੇ ਲਿਆਂਦਾ, ਕਹਿੰਦੇ ਜੱਜ ਸਾਹਿਬ ਆਏ ਆ।
ਅੱਛਾ ਜੀ।
ਤੇ ਜਦੋਂ ਮੈਂ ਆਇਆ, ਵਿਜਿਟ ਕਰਾਇਆ, ਸਨਮਾਨ ਕੀਤਾ। ਤੇ ਉਸ ਤੋਂ ਬਾਅਦ ਕੀ ਹੋਇਆ ਕਿ ਦੋ ਘੰਟੇ ਠਹਿਰੇ, ਦੋ ਤਿੰਨ ਵਾਰੀ ਚਾਹ ਪੀਤੀ, ਫਿਰ ਆਪਣੇ ਘਰ ਵਾਲੇ ਨੂੰ ਫੋਨ ਲਾ ਲਿਆ, ਕਹਿੰਦੇ ਬਾਬਾ ਜੀ ਸੇ ਆਸ਼ੀਰਵਾਦ ਲਓ।
ਹੂੰ।
ਮੈਂ ਉਹ ਕਹਿੰਦਾ ਹਾਂ ਜੀ ਨਮਸਕਾਰ ਜੀ। ਮੈਂ ਕਿਹਾ ਮੈਂ ਕੋਈ ਬਾਬਾ ਨਹੀਂ ਹੈ, ਇਹ ਤਾਂ ਫੌਜੀ ਆਦਮੀ ਠਹਿਰੇ, ਇੱਥੇ ਬਾਬਾ ਜੀ ਨੇ ਡਿਊਟੀ ਲਾਈ ਹੈ, ਲੰਗਰ ਚੱਲੀ ਜਾਂਦਾ।
ਹਾਂ।
ਅੱਛਾ, ਉਸ ਤੋਂ ਬਾਅਦ ਫਿਰ ਜਾਣ ਲੱਗੀ, ਕਹਿੰਦੀ ਕਿ ਬਾਬਾ ਜੀ ਇਸ ਦਫ਼ਤਰ ਕੋ ਰੈਨੋਵੇਸ਼ਨ ਕਰੋ। ਮੈਂ ਕਿਹਾ ਨਹੀਂ ਹੋਏਗਾ। ਨਹੀਂ, ਉਹ ਸਗੋਂ ਆਕੜ ਗਈ, ਕਹਿੰਦੀ ਨਹੀਂ ਨਹੀਂ ਹੋਊਗਾ ਇਹ। ਮੈਂ ਕਿਹਾ ਨਹੀਂ ਹੋ ਸਕਦਾ ਜੀ। ਅਖੀਰ ਜਿਹੜੇ ਲੱਗ ਗਏ ਉਹ ਸੀਨੀਅਰ ਸਿਟੀਜ਼ਨ।
ਤੁਸੀਂ ਕਿਸ ਕਾਰਨ ਕਰਕੇ ਕਿਹਾ ਸੀ ਵੀ ਨਹੀਂ ਹੋ ਸਕਦਾ, ਵੀ ਪੈਸੇ ਦੀ ਤੰਗੀ ਜਾਂ ਕੋਈ?
ਯੈਸ ਯੈਸ, ਤੇ ਗੁਜ਼ਾਰਾ ਹੋਈ ਜਾਂਦਾ ਸਰ।
ਗਜਾ ਇਹ ਇਹ ਐਸੀ ਬਰਕਤ ਹੈ ਇਹਦੇ ਵਿੱਚ, ਵੇਖਣ ਨੂੰ ਤਾਂ ਛੋਟਾ ਜਿਹਾ ਲੱਗਦਾ, ਤੁਸੀਂ ਸੌ ਬੰਦਾ ਆ ਜਾਓ ਤੇ ਸੌ ਬੰਦਾ ਹੀ ਇੱਥੇ ਸਮਾ ਜਾਂਦਾ। ਇਹ ਐਸਾ ਰੱਬ ਦੀ ਇੱਥੇ ਕਲਾ ਹੈ, ਸੱਚੇ ਪਾਤਸ਼ਾਹ ਦੀ ਦਇਆ ਹੈ, ਮਿਹਰ ਹੈ, ਤੇ ਇੱਥੇ ਹੀ ਸਭ ਕੁਛ, ਚਾਹ ਪਾਣੀ ਇੱਥੇ ਹੀ ਹੋ ਜਾਂਦਾ ਸੀ, ਚੱਲੀ ਜਾਂਦਾ ਸੀ।
ਹੂੰ। ਇਹ ਸਥਾਨ ਕੋਈ ਜੀ ਇਤਿਹਾਸਕ ਦਾ ਤਰ੍ਹਾਂ ਦਾ ਸੀਗਾ ਜੀ, ਜਿਸ ਤਰ੍ਹਾਂ ਇਹਨੂੰ ਭਾਗ ਲੱਗੇ ਆ ਜਾਂ ਇਸ ਤਰ੍ਹਾਂ ਦਾ ਕਿਸ ਤਰ੍ਹਾਂ ਵੀ ਇਹ, ਜਾਂ ਐਵੇਂ ਹੀ ਜਗ੍ਹਾ ਪਈ ਸੀ ਜੀ ਕੋਈ?
ਨਹੀਂ ਨਹੀਂ, ਇਹ ਨਾ ਇਹ ਜਗ੍ਹਾ ਗੌਰਮੈਂਟ ਦੀ ਸੀ ਤੇ ਇੱਥੇ ਇੱਥੇ ਲਗਭਗ ਸਾਢੇ ਚਾਰ ਕਨਾਲਾਂ ਜਗ੍ਹਾ ਸੀ ਤੇ ਉਹ ਗੌਰਮੈਂਟ ਨੇ ਲੈ ਲੈਣੀ ਸੀ ਜਿਹਦੇ ਨਾਂ 'ਤੇ ਸੀ, ਤੇ ਉਹਨਾਂ ਨੇ ਕੀ ਕੀਤਾ, ਉਹਦੇ ਵਿੱਚੋਂ ਗੁਰੂ ਸਾਹਿਬ ਦੇ ਆੜ ਵਿੱਚ, ਧਰਮ ਦੀ ਆੜ ਵਿੱਚ ਸਾਨੂੰ ਅੱਠ ਮਰਲੇ ਜਗ੍ਹਾ ਦੇ ਦਿੱਤੀ ਕਿ ਗੁਰਦੁਆਰਾ ਬਣ ਜਾਵੇ ਇੱਥੇ।
ਜੀ। ਅੱਛਾ। ਹਾਂਜੀ।
ਤੇ ਤਾਂ ਕਰਕੇ ਇਹ ਫਿਰ ਨਾਲੇ ਉਹਦੀ ਜਗ੍ਹਾ ਬਚ ਗਈ ਤੇ ਕੋਈ ਇਹ ਧਾਰਮਿਕ ਸਥਾਨ ਨਹੀਂ ਹੈ, ਕੋਈ ਇਤਿਹਾਸਕ ਸਥਾਨ ਨਹੀਂ ਹੈ, ਲੇਕਿਨ ਇਹ ਤੇ ਹੁਣ ਇਤਿਹਾਸ ਇਹਦਾ ਬਣ ਚੁੱਕਾ, ਦੇਸ਼ਾਂ ਵਿਦੇਸ਼ਾਂ ਵਿੱਚ ਇਹਦੀਆਂ ਗੱਲਾਂ ਹੁੰਦੀਆਂ ਨੇ।
ਜੀ। ਜੀ ਜੀ। ਕਦੋਂ ਸ਼ੁਰੂ ਕੀਤਾ ਸੀ ਜੀ ਇਹ?
ਇਹ ਦੋ ਹਜ਼ਾਰ ਛੇ 'ਚ ਜਗ੍ਹਾ ਮਿਲੀ ਸੀ, ਲੇਕਿਨ ਐਕਚੁਅਲ ਜਿਹੜਾ ਇਹਦਾ ਚਾਲੂ ਹੋਣਾ ਦੋ ਹਜ਼ਾਰ ਅੱਠ ਦਾ, ਹਾਂ, ਅੱਠ ਵਿੱਚ ਸ਼ੁਰੂ ਹੋ।
ਹੂੰ। ਅੱਛਾ ਜੀ। ਤੇ ਇਹ ਇਹ ਵੀ ਦੱਸਿਓ ਜੀ, ਜਿਸ ਤਰ੍ਹਾਂ ਵੀ ਤੁਸੀਂ ਇੱਕ ਗ- ਗੱਲ ਦੱਸੀ ਵੀ ਗੋਲਕ ਇੱਥੇ ਇੱਕ ਲੱਖ ਕੁ ਰੁਪਇਆ ਹੁੰਦਾ ਤੇ ਤੁਹਾਡਾ ਖਰਚਾ ਪੰਦਰਾਂ ਲੱਖ ਹੈ ਜੀ, ਪੰਦਰਾਂ ਵੀਹ, ਉਹ ਫਿਰ ਪਰਚੀਆਂ ਵਗੈਰਾ ਕੱਟਦੇ ਹੋ ਜਾਂ ਕੀ ਹੁੰਦਾ ਜੀ, ਮਤਲਬ ਕਿ ਉਹ ਕੀ ਹੈ?
ਨਹੀਂ ਨਹੀਂ ਨਹੀਂ, ਇਹ ਪਰਚੀਆਂ ਦੇ ਸਿਸਟਮ ਆ, ਕੁਛ ਮੰਥਲੀ ਕਾਰਡ ਲੱਗੇ ਹੋਏ ਆ, ਕੁਛ ਲੋਕੀ ਕੰਮ ਵੇਖ ਕੇ ਪੈਸੇ ਜਮ੍ਹਾਂ ਕਰਾ ਦਿੰਦੇ ਆ। ਉਸ ਤੋਂ ਬਾਅਦ ਜਿਹੜਾ ਇੱਥੇ ਪੰਦਰਾਂ ਤੋਂ ਵੀਹ ਲੱਖ ਰੁਪਈਆ ਤੁਸੀਂ ਖਰਚੇ ਦੀ ਗੱਲ ਕਰਦੇ ਹੋ, ਲਗਭਗ ਸਾਢੇ ਚਾਰ ਸੌ ਪਿੰਡਾਂ ਵਿੱਚੋਂ ਲੰਗਰ ਆਉਂਦਾ ਹੈ ਰੋਜ਼ਾਨਾ, ਪੰਦਰਾਂ ਸੋਲਾਂ ਪਿੰਡਾਂ ਵਿੱਚੋਂ ਲੰਗਰ ਆਉਂਦਾ ਹੈ।
ਜੀ। ਅੱਛਾ ਜੀ।
ਤਿੰਨ ਗੱਡੀਆਂ ਜਾਂਦੀਆਂ ਹਨ ਔਰ ਇੱਕ ਗੱਡੀ ਤੜਕੇ ਪੰਜ ਵਜੇ ਦੁੱਧ, ਦਲੀਆ, ਰਸ ਜਾਂ ਬ੍ਰੈਡ ਲੈ ਕੇ ਜਾਂਦੀ ਹੈ, ਫਿੱਕੀ ਚਾਹ, ਮਿੱਠੀ ਚਾਹ ਸਾਰੇ ਹਸਪਤਾਲਾਂ ਵਿੱਚ ਦੇ ਕੇ ਆਉਂਦੀ ਹੈ ਤੜਕੇ ਪੰਜ ਵਜੇ।
ਅੱਛਾ ਜੀ।
ਉਸ ਤੋਂ ਬਾਅਦ ਗਿਆਰਾਂ ਵਜੇ ਫਿਰ ਜਿਹੜੀਆਂ ਤਿੰਨ ਗੱਡੀਆਂ ਜਾਂਦੀਆਂ, ਉਹਨਾਂ ਵਿੱਚੋਂ ਇੱਕ ਗੱਡੀ ਫਿਰ ਸਾਰੇ ਹਸਪਤਾਲਾਂ ਵਿੱਚ ਲੰਗਰ ਦੇ ਕੇ ਆਉਂਦੀ ਹੈ ਗਿਆਰਾਂ ਵਜੇ।
ਅੱਛਾ ਜੀ।
ਉਸ ਤੋਂ ਬਾਅਦ ਸਾਢੇ ਪੰਜ ਵਜੇ ਫਿਰ ਜਾਊਗੀ, ਉਹੀ ਗੱਡੀ ਫਿਰ ਸਾਰੇ ਹਸਪਤਾਲਾਂ ਵਿੱਚ ਲੰਗਰ ਦੇ ਕੇ ਆ ਜਾਊਗੀ। ਅੱਛਾ, ਬਾਕੀ ਜਿਹੜੀਆਂ ਦੋ ਗੱਡੀਆਂ ਹੈ, ਉਹ ਜਿਹੜਾ ਪਿੰਡਾਂ ਚੋਂ ਲੰਗਰ ਆਉਂਦਾ ਸਿੱਧਾ ਹੀ ਇੱਥੇ ਆ ਜਾਂਦਾ।
ਅੱਛਾ ਜੀ।
ਡਰਾਈ ਰਾਸ਼ਨ ਮੋਦੀ ਖਾਨੇ ਵਿੱਚ ਜਮ੍ਹਾਂ, ਇੱਥੇ ਮੋਦੀ ਖਾਨਾ ਸਾਡਾ, ਤੇ ਮੋਦੀ ਖਾਨੇ ਵਿੱਚ ਜਮ੍ਹਾਂ ਹੋ ਜਾਂਦਾ, ਤੇ ਬਾਕੀ ਜਿਹੜਾ ਪੱਕਾ ਹੋਇਆ ਰਾਸ਼ਨ ਆ, ਹਾਂਜੀ ਹਾਂਜੀ, ਤੇ ਬਾਕੀ ਜਿਹੜਾ ਪੱਕਾ ਰਾਸ਼ਨ ਇੱਥੇ ਵਰਤਾ ਦਿੰਦੇ ਆ।
ਅੱਛਾ ਜੀ। ਜੀ ਜੀ। ਮੋਦੀ ਖਾਨਾ, ਬਿਲਕੁਲ ਜੀ, ਹਾਂਜੀ। ਜੀ।
ਅਗਰ ਉਹ ਪੱਕਾ ਹੋਇਆ ਰਾਸ਼ਨ ਤੇ ਸੁੱਕਾ ਰਾਸ਼ਨ ਅਗਰ ਆਪਾਂ ਉਹਦਾ ਹਿਸਾਬ ਲਾਈਏ ਤਾਂ ਪੰਦਰਾਂ ਵੀਹ ਲੱਖ ਤੋਂ ਉੱਤੇ ਜਾਂਦਾ।
ਅੱਛਾ ਜੀ।
ਆਹ ਗੱਲ ਹੈ, ਲੇਕਿਨ ਅਸੀਂ ਖਰੀਦਦੇ ਕੁਛ ਨਹੀਂ।
ਜਿਵੇਂ ਮੈਨੂੰ ਇਸ ਸਥਾਨ ਬਾਰੇ ਵੀਰ ਹੋਰਾਂ ਨੇ ਫੋਨ ਕੀਤਾ, ਕਹਿੰਦੇ ਬਹੁਤ ਸੇਵਾ ਕਰਦੇ ਆ ਬਾਬਾ ਜੀ, ਵੀ ਤੁਸੀਂ ਜ਼ਰੂਰ ਆ ਕੇ ਦਰਸ਼ਨ ਕਰਿਓ। ਜਦੋਂ ਮੈਂ ਰਸਤੇ 'ਚ ਆਉਂਦਾ ਸੀ, ਜਦੋਂ ਆਪਾਂ ਕਿਸੇ ਨੂੰ ਮਿਲਣ ਜਾਈਏ ਜੀ, ਮਨ 'ਚ ਵਿਚਾਰ ਆ ਜਾਂਦਾ ਨਾ ਜੀ ਇੱਕ ਵੀ ਕਿਵੇਂ ਦਾ ਹੋਊਗੀ, ਕਿਵੇਂ ਦੀ ਰੂਹ ਹੋਊਗੀ।
ਇਹ ਕਰਾਂਗੇ।
ਮੇਰੀ ਕਲਪਨਾ ਦੇ ਵਿੱਚ ਇੱਕ ਲੰਬਾ ਚੋਲਾ ਵੀ ਕੋ ਹੋਊਗਾ, ਪਰ ਤੁਸੀਂ ਤਾਂ ਜੀ ਪੂਰਾ ਪਾਏ ਹੋਏ ਜੀ, ਮੈਂ ਤਾਂ ਇਹ ਸਮਝਿਆ ਵੀ ਚੋਲਾ ਵਗੈਰਾ ਪਾਇਆ ਹੋਊਗਾ ਜੀ।
ਨਹੀਂ ਨਹੀਂ ਨਹੀਂ, ਇਹ ਨਹੀਂ ਗੱਲ ਹੈਗੀ, ਕਿਉਂਕਿ ਅਸੀਂ ਟੋਲ ਟੈਕਸ ਥਾਣੀ ਲੰਘੀ ਦਾ ਹੈ ਤੇ ਗੱਡੀ ਹੁੰਦੀ ਆ, ਕਾਰ ਸੇਵਾ ਲਿਖਿਆ ਹੈ, ਸਭ ਕੁਝ ਲਿਖਿਆ ਹੋਇਆ।
ਹਾਂਜੀ ਜੀ,
ਤੇ ਜਦੋਂ ਵਿੱਚੋਂ ਬਾਈ ਚਾਂਸ ਉਤਰੀ ਦਾ ਜਾ ਕੇ ਤੇ ਪੈਂਟਾਂ ਵਾਲੇ ਨਿਕਲਦੇ ਆ ਤੇ ਉਹ ਵੇਖ ਕੇ ਹੈਰਾਨ ਹੋ ਜਾਂਦੇ ਆ। ਤੇ ਜਦੋਂ ਟੋਲ ਟੈਕਸ 'ਤੇ ਜਾਈਦਾ, ਉਹ ਕਹਿੰਦੇ ਬਾਬਾ ਜੀ ਪ੍ਰਸ਼ਾਦ। ਪਹਿਲਾਂ ਹੀ ਗੱਡੀ 'ਤੇ ਕਾਰ ਸੇਵਾ ਲਿਖਿਆ, ਸਾਡੀਆਂ ਗੱਡੀਆਂ 'ਤੇ ਚਿੱਟੇ ਝੰਡੇ ਝੰਡੇ ਦਾ ਨਿਸ਼ਾਨ ਹੈਗਾ, ਅਸੀਂ ਉਹ ਲਾ ਕੇ ਚੱਲਦੇ ਹਾਂ।
ਠੀਕ ਹੈ ਜੀ।
ਤੇ ਉਹ ਵੇਖੋ, ਉਹਨਾਂ ਨੂੰ ਬਿਸਕੁਟ ਦੇ ਦੇਈਦੇ ਆ, ਸਭ ਬੜੇ ਖੁਸ਼ ਹੁੰਦੇ ਆ, ਗੱਡੀ ਨੂੰ ਮੱਥਾ ਟੇਕਦੇ ਆ।
ਜੀ।
ਤੇ ਜਦੋਂ ਬਾਬੇ ਸਰਸੇ ਵਾਲੇ ਦਾ ਕਾਂਡ ਹੋਇਆ ਸੀ ਤੇ ਇੱਥੇ ਕਰਫਿਊ ਲੱਗਾ ਸੀ, ਸਾਡੀਆਂ ਹੀ ਗੱਡੀਆਂ, ਮਾਤਾ ਖੀਵੀ ਦੀਆਂ ਹੀ ਗੱਡੀਆਂ ਚੱਲਦੀਆਂ ਸੀ, ਸਾਰੀਆਂ ਗੱਡੀਆਂ ਬੰਦ।
ਜੀ,
ਪੁਲਿਸ ਵਾਲੇ ਪਹਿਲਾਂ ਹੀ ਉਹ ਆਪਦੇ ਖੜਵੰਜੇ ਜਿਹੇ ਲਾਂਭੇ ਕਰ ਦਿੰਦੇ ਸੀ ਕਿ ਹਾਂ ਵੀ ਗੱਡੀ ਆ ਗਈ, ਬਾਬਾ ਜੀ ਦੀ ਗੱਡੀ ਆ ਗਈ, ਬਾਬਾ ਜੀ ਦੀ ਗੱਡੀ ਆ ਗਈ। ਕਿ ਲੰਗਰ ਹੁੰਦੇ ਉਹਦੇ 'ਚ ਹੁੰਦਾ ਸੀ, ਭੁੱਖੇ ਪਿਆਸੇ ਜਿਹੜੇ ਹੁੰਦੇ ਸੀ ਡਿਊਟੀ 'ਤੇ, ਉਹਨਾਂ ਨੂੰ ਲੰਗਰ ਦੇਣਾ, ਲੰਗਰ ਪਹੁੰਚਾਉਣਾ, ਇਹ ਸਾਡੀ ਜ਼ਿੰਮੇਵਾਰੀ ਸੀ। ਤੇ ਮੇਰੇ ਡੀ ਸੀ ਸਾਹਿਬ ਦਾ ਫੋਨ ਆ ਗਿਆ, ਬਈ ਤੁਸੀਂ ਪਾਸ ਬਣਾਏ ਆ? ਮੈਂ ਕਿਹਾ ਨਹੀਂ, ਪਾਸ ਨਹੀਂ ਬਣਾਏ, ਸਾਡਾ ਕੰਮ ਹੈ ਸੇਵਾ ਕਰਨਾ। ਕਹਿੰਦੇ ਅੱਛਾ ਠੀਕ ਹੈ, ਬੰਦੇ ਦੱਸ ਦਿਓ ਕਿੰਨੇ ਤੁਹਾਡੇ, ਅਸੀਂ ਪਾਸ ਬਣਾ ਕੇ ਭੇਜ ਦਿੰਦੇ। ਸਾਡਾ ਕੰਮ ਕਿਸੇ ਨੂੰ ਪੁੱਛਣ ਪੁੱਛਣ ਦਾ ਨਹੀਂ ਹੈਗਾ, ਪਾਸ ਬਣਾ ਕੇ ਦੇ ਦਿੱਤੇ ਉਹਨੂੰ, ਫਿਰ ਅਸੀਂ ਲੰਗਰ ਦਿੰਦੇ ਰਹੇ, ਬਸ ਇਸ ਤਰ੍ਹਾਂ ਚੱਲੀ ਜਾਂਦਾ।
ਜੇ ਭਾਈ ਤੁਹਾਨੂੰ ਲੋੜ ਹੈ ਤਾਂ ਬਣਾ ਦਿਓ, ਨਹੀਂ ਸਾਨੂੰ ਅਸੀਂ ਨਹੀਂ ਪੁੱਛਣਾ ਹੈ। ਕਰਨਲ ਸਾਹਿਬ, Captain ਸਾਹਿਬ ਦਾ ਕੰਮ ਫਿਰ Captain ਵਾਲਾ ਹੀ ਆ
ਸਾਡਾ ਕੰਮ ਹੈ, ਸਾਡਾ ਕੰਮ ਸੇਵਾ ਕਰਨਾ, ਬਸ ਆਹ ਗੱਲ ਹੈ ਜੀ। ਬਸ ਇਸ ਤਰੀਕੇ ਨਾਲ ਇਹ ਫਿਰ ਸਾਰੀਆਂ ਸੇਵਾਵਾਂ ਵੇਖੋ, ਮੁੱਖ ਇਹ ਹੈ ਹੈਰੀ ਸਿੰਘ ਤੇ ਇਹ ਹੈ ਬਲੱਡ ਗਰੁੱਪ ਦੇ ਸਾਡੇ ਇੰਚਾਰਜ ਆ।
ਜੀ। ਠੀਕ ਹੈ ਜੀ।
ਕਿਸੇ ਨੂੰ ਕਿਤੇ ਵੀ ਬਾਹਰ ਜਾਣ ਕੇ ਜਾ ਕੇ ਖੂਨ ਦੇਣਾ ਹੈ, ਬੰਦੇ ਵੀ ਅਸੀਂ ਭੇਜ ਦਿੰਦੇ ਹਾਂ, ਉਹ ਲੁਧਿਆਣੇ, ਚੰਡੀਗੜ੍ਹ ਜਾ ਕੇ ਖੂਨ ਦੇ ਆਉਂਦੇ।
ਕਿਸੇ ਨੂੰ ਲੋੜ ਹੈ ਖੂਨ ਦੀ ਦੇ ਹੁੰਦੇ ਆ ਜੀ।
ਚੌਵੀ ਘੰਟੇ, ਚੌਵੀ ਘੰਟੇ।
ਨੰਬਰ ਕੀ ਹੈ ਜੀ ਇਹਨਾਂ ਦਾ?
ਦੱਸੋ ਜੀ ਨੰਬਰ ਜੀ।
ਨੰਬਰ ਦੱਸੋ ਬਾਈ।
ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਛਿਆਸੀ ਬਵੰਜਾ ਚਾਰ ਸੌ ਤਰਵੰਜਾ ਜੀ।
ਜਿੱਥੇ ਵੀ ਪੰਜਾਬ ਦੇ ਵਿੱਚ ਕਦੀ ਲੋੜ ਹੈ ਬਲੱਡ ਦੀ, ਤੁਸੀਂ ਕਰਵਾ ਦਿੰਦੇ ਆ ਅਰੇਂਜ ਜੀ?
ਹਾਂਜੀ, ਸਾਨੂੰ ਇੱਦਾਂ ਜੀ ਜਿਵੇਂ ਇੱਥੇ Captain ਸਾਹਿਬ ਕੋਲੇ ਜੋ ਵੀ ਆਉਂਦੇ ਆ ਉਹ ਸਾਰੇ, ਜਾਂ ਜਿਵੇਂ ਬਠਿੰਡਾ ਹੋ ਗਿਆ, Faridkot, ਆਪਣਾ ਲੁਧਿਆਣਾ, ਮੋਗਾ, ਉੱਥੇ ਜਿਹੜੀਆਂ ਵਲੰਟੀਅਰ ਜਿਵੇਂ ਕੰਮ ਕਰਦੇ ਆ ਉਹ ਸਾਨੂੰ ਕਹਿ ਦਿੰਦੇ ਆ, ਅਸੀਂ ਉਹਨਾਂ ਨੂੰ ਕਹਿ ਦਿੰਦੇ ਆ।
ਹਾਂਜੀ,
ਜੇ ਜਾਣਾ ਪੈਂਦਾ ਫਿਰ ਆਪਣੇ ਇੱਥੋਂ ਸੇਵਾਦਾਰ ਜਾ ਵੀ ਆਉਂਦੇ ਆ। ਇਸੇ ਤਰ੍ਹਾਂ ਰਲ ਮਿਲ ਕੇ ਚੱਲਦਾ ਜੀ। ਹੁਣ ਚੰਡੀਗੜ੍ਹ ਵੀ ਜਿਵੇਂ ਕਾਫੀ ਸਾਨੂੰ ਫੋਨ ਆਉਂਦੇ ਆ, ਸਾਰੇ ਪਾਸਿਓਂ ਹੀ ਆਉਂਦੇ ਆ ਜੀ।
ਠੀਕ ਹੈ
ਹਾਂਜੀ, ਹੁਣ ਆਉਣ ਵਾਲੇ ਦਿਨਾਂ 'ਚ ਜਿਵੇਂ ਪ੍ਰੋਗਰਾਮ ਹੁੰਦੇ ਆ ਕੋਈ, ਹੁਣ ਹਨੂੰਮਾਨਗੜ੍ਹ ਅਸੀਂ ਪਿੱਛੇ ਜਾ ਕੇ ਆਏ, ਉੱਥੇ ਪੂਰੇ ਇੰਡੀਆ 'ਚੋਂ ਬਲੱਡ ਡੋਨਰ ਆਏ ਸੀ।
ਜੀ। ਜੀ
ਉਹਦੇ ਵਿੱਚ ਕਾਫੀ ਵੀ ਐਂ ਅੱਗੇ ਦੀ ਅੱਗੇ ਲਿੰਕ ਬਣੀ ਜਾਂਦੇ ਆ ਜੀ।
ਹੂੰ
ਅਤੇ ਕੋਸ਼ਿਸ਼ ਸਾਡੀ ਇਹੀ ਹੁੰਦੀ ਆ ਵੀ ਹਰੇਕ ਕੋਈ ਰਹਿ ਨਾ ਜਾਵੇ ਜੀ, ਜਿਹੜਾ ਬੰਦਾ ਵੀ ਆ ਬਲੱਡ ਉਹਨੂੰ ਜ਼ਰੂਰੀ ਹੈ।
ਠੀਕ ਹੈ ਜੀ, ਬਿਲਕੁਲ।
ਹਾਂਜੀ ਹਾਂਜੀ।
ਇੱਥੇ ਐਕਸਰੇ ਮਸ਼ੀਨਾਂ ਵੀ ਹੈ ਜੀ ਬਾਬਾ?
ਐਕਸਰੇ ਮਸ਼ੀਨ ਹਾਂਜੀ ਲੱਗੀ ਹੋਈ ਹੈ ਜੀ ਇੱਥੇ।
ਠੀਕ ਹੈ ਜੀ। ਉਹਦਾ ਕੀ ਮਤਲਬ ਕਿ ਫ੍ਰੀ ਜਾਂ ਕਿਵੇਂ?
ਨਹੀਂ ਨਹੀਂ, ਫ੍ਰੀ ਨਹੀਂ ਹੈ, ਨੋ ਪ੍ਰੋਫਿਟ ਨੋ ਲਾਸ। ਜਿਹੜਾ ਬਾਹਰੋਂ ਸਾਢੇ ਤਿੰਨ ਸੌ ਦਾ ਹੁੰਦਾ ਹੈ, ਇੱਥੇ ਡੇਢ ਸੌ ਰੁਪਏ ਦਾ, ਜਿਹਦੇ ਵਿੱਚ ਉਹਦੀ ਫਿਲਮ ਦਾ ਖਰਚਾ, ਉਹਦਾ ਆਪ ਦਾ ਖਰਚਾ, ਬਿਜਲੀ ਦਾ ਖਰਚਾ ਕੱਢਦਾ ਹੈ ਤੇ ਉਹ ਦੇ ਦਿੰਦਾ ਕਰਕੇ।
ਹਾਂਜੀ, ਠੀਕ ਹੈ ਜੀ।
ਉਸ ਤੋਂ ਬਾਅਦ ਕਲੀਨਿਕਲ ਲੈਬ ਵੀ ਹੈ, ਤੇ ਮਤਲਬ ਉਹ ਵੀ ਹੈ ਕਿ ਇਹ ਦੋ ਮਤਲਬ ਦਸ ਰੁਪਏ ਦਾ ਕੈਮੀਕਲ ਲੱਗਾ ਤੇ ਦਸ ਰੁਪਏ ਹੀ ਲੈਣੇ, ਕਿਸੇ ਟੈਸਟ ਦੇ ਫਾਲਤੂ ਪੈਸੇ ਲੈਣੇ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਇਹ ਚੀਜ਼ ਆ।
ਅੱਛਾ ਜੀ।
ਡੈਂਟਲ ਚੇਅਰ ਵੀ ਲੱਗੀ ਆ, ਪਰ ਉਹ ਹਾਲੀ ਅਜੇ ਬੰਦ ਹੈ ਕਿ ਡੈਂਟਲ ਵਾਲਾ ਡਾਕਟਰ ਕੋਈ ਆਉਂਦਾ ਨਹੀਂ ਹੈਗਾ।
ਹੂੰ ਹੂੰ।
ਬਾਕੀ ਟੀਕਾਕਰਨ ਹਰ ਸੋਮਵਾਰ ਵਾਲੇ ਦਿਨ ਜ਼ੀਰੋ ਤੋਂ ਲੈ ਕੇ ਤੇ ਪੰਜ ਸਾਲ ਦੇ ਬੱਚਿਆਂ ਨੂੰ ਟੀਕਾ ਲੱਗਦਾ ਹੈ, ਗਰਭਵਤੀ ਮਾਤਾ ਨੂੰ ਵੀ ਲੱਗਦਾ ਹੈ, ਟੀਕਾਕਰਨ ਇੱਥੇ ਲੱਗਦਾ ਹੈ।
ਠੀਕ ਹੈ ਜੀ।
ਅੱਛਾ, ਉਸ ਤੋਂ ਬਾਅਦ ਬਲੱਡ ਦੀ ਅਹਿਮੀਅਤ, ਜਿਹੜੇ ਡਿਲੀਵਰੀ ਕੇਸ ਆਉਂਦੇ ਆ ਉਹਨਾਂ ਨੂੰ ਬਲੱਡ ਦੀ ਲੋੜ ਹੁੰਦੀ ਹੈ, ਤੇ ਜੇ ਬਲੱਡ ਦੇਵਾਂਗੇ ਤੇ ਠੀਕ ਹੈ, ਜੇ ਨਹੀਂ ਤੇ ਨਹੀਂ।
ਜੀ।
ਇੱਕ ਮਾਂ ਦੇ ਪੇਟ ਵਿੱਚ ਦੋ ਬੱਚੇ, ਇੱਕ ਮਾਤਾ ਜੀ, ਤਿੰਨ ਹੋ ਗਏ।
ਹੂੰ। ਜੀ।
ਅਗਰ ਬਲੱਡ ਦਿੰਦੇ ਹੈ ਤਿੰਨੇ ਬਚ ਜਾਂਦੇ ਆ, ਤਿੰਨ ਬਲੱਡ ਨਹੀਂ ਦਿੰਦੇ ਤਿੰਨੇ ਮਰ ਸਕਦੇ ਆ। ਬਲੱਡ ਦੀ ਇਹ ਅਹਿਮੀਅਤ ਹੈ। ਲੇਕਿਨ ਇੱਥੇ ਕੋਈ ਖਾਲੀ ਨਹੀਂ ਗਿਆ, ਸੱਚੇ ਪਾਤਸ਼ਾਹ ਦੀ ਦਇਆ ਮੇਰੀ ਹੈ, ਬਲੱਡ ਮਿਲਦਾ ਹੈ ਤੇ ਉਹ ਇੰਨੀਆਂ ਜਾਨਾਂ ਬਚਦੀਆਂ।
ਇਹ ਕੱਪੜਿਆਂ ਬਾਰੇ ਵੀ ਉਹ ਬਾਈ ਜੀ ਦੱਸਦੇ ਸੀ, ਕਹਿੰਦੇ ਬ੍ਰਾਂਡ ਪੁੱਛੋ ਜੀ ਕੀ, ਉਹਦੇ ਬਾਰੇ ਵੀ ਦੱਸਿਓ ਜੀ ਸੰਗਤ ਨੂੰ।
ਅਸੀਂ ਕਹਿੰਦੇ ਹੁੰਦੇ ਮਾਤਾ ਖੀਵੀ ਗਾਰਮੈਂਟ ਹੈ ਇੱਥੇ। ਤੇ ਇਹ ਜਿਹੜੇ ਆ, ਜਿਹੜੇ ਪਿੰਡਾਂ ਵਿੱਚ ਅਸੀਂ ਦੱਸਿਆ ਹੈ ਕਿ ਲੋੜਵੰਦਾਂ ਵਾਸਤੇ ਕੱਪੜੇ ਭੇਜੋ, ਲੋਕੀ ਵਧੀਆ ਵਧੀਆ ਭੇਜ ਦਿੰਦੇ ਆ। ਮੇਰੇ ਵੀ ਜਿਹੜੇ ਪਾਏ ਆ ਨਾ, ਮਾਫ ਕਰਨਾ, ਮੈਂ ਇਹ ਪਾਏ ਆ, ਮੇਰੇ ਪੋਤੇ ਦੀ ਸ਼ਾਦੀ ਹੋਈ ਤੇ ਮੈਂ ਇਹੀ ਕੱਪੜੇ ਪਾ ਕੇ ਗਿਆ ਸੀ। ਕੋਈ ਮੇਰੇ ਵਾਸਤੇ ਐਕਸਟਰਾ ਕੋਟ ਇਹ ਵਗੈਰਾ ਕੁਛ ਨਹੀਂ ਸੀ। ਤੇ ਇਹ ਪੈ ਇਹ ਅਸੀਂ ਇੱਕ ਚੀਜ਼ ਵੀਹਾਂ ਰੁਪਈਆਂ ਦੀ ਦੇ ਦਿੰਦੇ ਹਾਂ, ਤਾਂ ਲੋਕੀ ਵੀਹਾਂ ਰੁਪਈਆਂ ਦੇ ਵਿੱਚ ਇਹ ਕੱਪੜੇ ਲੈ ਜਾਂਦੇ ਹਨ।
ਅੱਛਾ ਜੀ।
ਅਤੇ ਉਹ ਅਸੀਂ ਉਹਦਾ ਨਾਂ ਰੱਖਿਆ ਹੈ ਨੇਕੀ ਦੀ ਹੱਟੀ।
ਹੂੰ।
ਤੇ ਅਸੀਂ ਲੁਧਿਆਣੇ ਤੋਂ ਸਾਨੂੰ ਪਤਾ ਲੱਗਾ ਸੀ ਕਿ ਇਸ ਤਰ੍ਹਾਂ ਉਹ ਕੱਪੜੇ ਦਿੰਦੇ ਹੈਗੇ ਆ, ਉਹ ਪੰਜਾਹ ਰੁਪਈਏ ਲੈਂਦੇ, ਅਸੀਂ ਵੀਹ ਰੁਪਏ ਲੈਂਦੇ ਹਾਂ।
ਹੂੰ।
ਤੇ ਇਸ ਕਰਕੇ ਇਸ ਕਰਕੇ ਫਿਰ ਇਹ ਕੰਮ ਇਸ ਤਰ੍ਹਾਂ ਨੇਕੀ ਦੀ ਹੱਟੀ ਦਾ ਕੰਮ ਵੀ ਚੱਲਦਾ।
ਵਾਹ।
ਅੱਛਾ, ਵਿਆਹ ਸ਼ਾਦੀਆਂ ਵਾਲੀਆਂ ਬੀਬੀਆਂ ਜਿਹੜੀਆਂ ਲੋੜਵੰਦ ਬੀਬੀਆਂ ਆਉਂਦੀਆਂ, ਇੱਕ ਬੀਬੀ ਦੇ ਵਿਆਹ ਵਾਸਤੇ ਅਸੀਂ ਪੰਜ ਸੂਟ ਤੇ ਪੰਜ ਕੰਬਲ ਤੇ ਰੋਟੀ ਪਾਣੀ ਦਾ ਸਮਾਨ, ਰਾਸ਼ਨ ਤੇ ਸਬਜ਼ੀ ਭਾਜੀ ਅਸੀਂ ਆਪ ਛੱਡ ਕੇ ਆ ਜਾਈਦੀ।
ਹੂੰ। ਜੀ ਜੀ।
ਹਾਂ, ਇਸ ਤਰ੍ਹਾਂ ਮਤਲਬ ਜੀਂਦੀ ਜਾਨ ਨੂੰ ਜਿਹੜੀ ਚੀਜ਼ ਦੀ ਲੋੜ ਹੋਵੇ, ਇਸ ਸਥਾਨ 'ਤੇ ਹਰ ਸਮੇਂ ਤਿਆਰ ਮਿਲਦੀ ਹੈ। ਹਾਂ, ਅੱਛਾ, ਐਂਬੂਲੈਂਸ ਇੱਥੇ ਹੁਣ ਦੋ ਨੇ। ਤੇ ਕੀ ਹੈ, ਉਹ ਗੇਟ ਹੈ, ਗੇਟ 'ਤੇ ਉਦੋਂ ਆ ਗੇਟ ਨਹੀਂ ਲੱਗਾ ਸੀ, ਉਦੋਂ ਸਿਰਫ ਇੱਥੇ ਪੌੜੀਆਂ ਜਿਹੀਆਂ ਬਣੀਆਂ ਸੀ।
ਜੀ। ਜੀ।
ਤੇ ਇੱਕ ਮਾਤਾ ਫਿਰੋਜ਼ਪੁਰ ਤੋਂ ਸੀ, ਬੱਚੇ ਦੀ ਡੈਥ ਹੋ ਗਈ, ਉਹ ਆ ਗਈ। ਐਂਬੂਲੈਂਸ ਉਹਨੇ ਮੰਗੀ, ਸਾਡੇ ਕੋਲ ਹੈ ਨਹੀਂ ਸੀ।
ਜੀ।
ਮੈਂ ਸਾਰੇ ਕਲੱਬਾਂ ਨੂੰ ਵੀ ਫੋਨ ਕੀਤਾ ਪਰ ਨਹੀਂ ਮਿਲੀ। ਡੀ ਸੀ ਸਾਹਿਬ ਨੂੰ ਫੋਨ ਕੀਤਾ, ਕਹਿੰਦੇ ਰੈੱਡ ਕਰਾਸ ਤੋਂ ਲੈ ਜਾਓ, ਨਹੀਂ ਮਿਲੀ। ਲਾਸਟ ਵਿੱਚ ਇੱਥੇ ਮੈਂ ਮੇਰਾ ਮਨ ਭਰ ਆਇਆ, ਅਗਰ ਸਾਡੇ ਕੋਲ ਕੋਈ ਐਂਬੂਲੈਂਸ ਹੋਵੇ ਤੇ ਅਸੀਂ ਉਹ ਭੇਜ ਦਈਏ। ਪਰਮਾਤਮਾ ਨੇ ਉਹ ਗੱਲ ਸੁਣੀ। ਉਸ ਦਿਨ ਤੇ ਕੋਈ ਨਹੀਂ, ਉਸ ਦਿਨ ਬਲੈਰੋ ਗੱਡੀ ਸੀ। ਬਲੈਰੋ ਗੱਡੀ ਜਿਹੜੀ ਤੇ ਮੈਂ ਸਫ਼ਰ ਕਰਦਾ, ਉਸੀ ਗੱਡੀ ਤੇ ਬੀਬੀ ਦੀ ਲਾ ਬੱਚੇ ਦੀ ਲਾਸ਼ ਤੇ ਬੀਬੀ ਨੂੰ ਫਿਰੋਜ਼ਪੁਰ ਛੱਡ ਕੇ ਆ ਗਏ।
ਹੂੰ।
ਅੱਛਾ, ਉਹ ਵੇਖੋ, ਮੈਂ ਕਿਹਾ ਵੀ ਅਗਰ ਇੱਕ ਇੱਕ ਐਂਬੂਲੈਂਸ ਆ ਗਈ ਤੇ ਉਹ ਮੈਂ ਭੇਜ ਦਿੱਤੀ, ਅਗਰ ਉਹਦੇ ਪਿੱਛੇ ਇਹੋ ਜਿਹਾ ਕੇਸ ਹੋਰ ਆ ਗਿਆ ਤੇ ਹੋਰ ਉਹ ਫਿਰ ਵੇਖੋ, ਇੱਕ ਹਫ਼ਤੇ ਵਿੱਚ ਇੱਕ ਹਫ਼ਤੇ ਵਿੱਚ ਇੱਕ ਐਂਬੂਲੈਂਸ ਆ ਗਈ, ਫ੍ਰੀ ਆ ਗਈ।
ਜੀ। ਹੂੰ।
ਇੱਕ ਹਫ਼ਤੇ ਬਾਅਦ ਦੂਜੀ ਆ ਗਈ। ਸੰਕਲਪ ਕਿ ਅਗਰ ਐਂਬੂਲੈਂਸ ਹੋਵੇ ਤਾਂ ਮੈਂ ਭੇਜਾਂ, ਅਗਰ ਭੇਜ ਦਿੱਤੀ ਹੈ ਤੇ ਦੂਸਰਾ ਕੇਸ ਆ ਗਿਆ ਤਾਂ ਵੀ ਫੇਰ ਭੇਜਾਂ। ਦੋ ਦੀ ਗੱਲ ਤੇ ਦੋ ਬਾਬਾ ਜੀ ਨੇ ਵਿਦ ਇਨ ਏ ਵੀਕ ਉਹ ਪੂਰੀ ਕੀਤੀ।
ਵਾਹ ਜੀ।
ਲੇਕਿਨ ਉਹ ਮੇਰਾ ਅਜੇ ਵੀ ਮਨ ਭਰ ਆਉਂਦਾ ਹੈ ਕਿ ਮੈਂ ਦੱਸ ਨਹੀਂ ਸਕਦਾ ਕਿ ਉਹ ਪਰਮਾਤਮਾ ਨੇ ਕਿਹੜੇ ਤਰੀਕੇ ਨਾਲ ਇੱਥੇ ਭੇਜੀ ਹੈ। ਬਸ ਉਹਦੀ ਦਇਆ ਮੇਰੀ ਹੈ ਬਸ। ਆ
ਕਿਵੇਂ ਭੇਜੀਆਂ ਜੀ ਵੈਸੇ ਉਹ, ਦੱਸ ਦਿਓ ਜੀ।
ਹਾਂਜੀ,
ਕਿਵੇਂ ਆਈਆਂ ਉਹ, ਮਤਲਬ ਕਿ ਤੁਸੀਂ ਆਪਣੇ ਟਰਸਟ ਚੋਂ ਹੀ ਫਿਰ ਲਈ?
ਨਹੀਂ ਨਹੀਂ, ਟਰਸਟ ਚੋਂ ਨਹੀਂ, ਸਾਰੀਆਂ ਫ੍ਰੀ ਆਈਆਂ।
ਅੱਛਾ ਜੀ।
ਉਹ ਕਹਿੰਦੇ ਅਸੀਂ, ਮਾਫ ਕਰਨਾ, ਵੱਡੇ ਲੋਕ ਜਿਹੜੇ ਕੁਛ ਕਾਫੀ ਮਾਇਆ ਦਿੰਦੇ ਆ ਜਾਂ ਆਪਦਾ ਨਾਂ ਕਰਾਉਣਾ ਚਾਹੁੰਦੇ ਆ, ਉਹਨਾਂ ਸਾਰੇ ਹੀ ਗੁਰਦੁਆਰਿਆਂ ਵਿੱਚ ਜਾ ਕੇ ਕਿਹਾ ਕਿ ਅਸੀਂ ਐਂਬੂਲੈਂਸ ਦੇਣੀ ਆ, ਤੁਸੀਂ ਲੈ ਲਓ, ਤੁਸੀਂ ਲੈ ਲਓ।
ਹਾਂਜੀ।
ਕਿਸੇ ਨੇ ਹਾਂ ਹੀ ਨਹੀਂ ਕੀਤੀ।
ਅੱਛਾ ਜੀ।
ਅਖੀਰ ਕਿਸੇ ਨੇ ਕਿਹਾ ਇੱਥੇ ਚਲੇ ਜਾਓ, ਇੱਥੇ ਆ ਗਏ ਤੇ ਅਸੀਂ ਸਾਨੂੰ ਤੇ ਚਾਹੀਦੀ ਸੀ।
ਹੂੰ।
ਤੇ ਪਤਾ ਨਹੀਂ ਹੈ ਕਿ ਉਹ ਪੁਕਾਰ ਤੇ ਇੱਥੋਂ ਗਈ ਤੇ ਪੁੱਛਦੇ ਉੱਧਰ ਕਿੱਧਰ ਫਿਰਦੇ ਸੀ, ਲੇਕਿਨ ਸੱਚੇ ਪਾਤਸ਼ਾਹ ਨੇ ਅਸਲੀ ਜਗ੍ਹਾ ਉਹਨਾਂ ਨੂੰ ਦੇ ਦਿੱਤੀ।
ਉਹ ਅਸਲ ਦੇ ਵਿੱਚ ਤੁਹਾਡੀ ਉਹ ਸੀ ਨਾ ਜੀ ਲੋੜ, ਉਹ ਇਸ ਕਰਕੇ ਨਹੀਂ ਉੱਥੇ ਹਾਂ ਹੋਈ।
ਅੱਛਾ ਅੱਛਾ, ਦਫ਼ਤਰ ਦੀ ਗੱਲ ਵੀ ਮੈਂ ਕਰਦਾ। ਦਫ਼ਤਰ ਉਹ ਤਾਂ ਬਣਿਆ ਸੀ ਕਿ ਜੱਜ ਸਾਹਿਬ ਆਏ ਸੀ ਤੇ ਅਖੀਰ ਬਣ ਗਿਆ ਉਹ।
ਹਾਂਜੀ।
ਤੇ ਮੈਂ ਕਹੂੰਗਾ ਕਿ ਇਹ ਦਫ਼ਤਰ ਜੇ ਜੱਜ ਸਾਹਿਬ ਆਏ ਸੀ ਤੇ ਉਹਨਾਂ ਦੇ ਕਹੇ ਅਨੁਸਾਰ ਨਹੀਂ ਬਣਿਆ, ਪਰਮਾਤਮਾ ਨੇ ਉਹਨਾਂ ਦੀ ਸੋਚ ਇੱਥੇ ਆਇਆਂ ਦੀ ਪੂਰੀ ਕੀਤੀ।
ਪੂਰੀ ਕੀਤੀ।
ਸੇਮ ਐਜ it is ਜਿਹੜੀ ਐਂਬੂਲੈਂਸ ਦੀ ਸੋਚ ਸੀ, ਅੰਦਰਲੀ ਪੁਕਾਰ ਸੀ, ਉਹ ਪਰਮਾਤਮਾ ਨੇ ਪੂਰੀ ਕੀਤੀ।
ਵਾਹ।
ਇਹ ਗੱਲ ਹੈ ਜੀ, ਇਸ ਤਰ੍ਹਾਂ ਸੱਚੇ ਪਾਤਸ਼ਾਹ ਦੀ ਦਇਆ ਨੇ।
ਹੂੰ।
ਸੋ ਬਿਲਕੁਲ, ਇੱਕ ਤਾਂ ਜੀ ਤੁਹਾਡਾ ਨਾਮ ਧਰਮ ਸਿੰਘ ਜੀ, ਉੱਤੋਂ ਤੁਸੀਂ ਕਿਰਤ ਵੀ ਧਰਮ ਦੀ ਕਰ ਰਹੇ ਹੋ ਜੀ, ਬਹੁਤ ਸੇਵਾ, ਅਸਲ 'ਚ ਧਰਮ ਪੁਕਾਰ ਕਮਾ ਰਹੇ ਹੋ ਜੀ।
ਨਹੀਂ, ਐਕਚੁਅਲ ਜਿਹੜਾ ਹੈਗਾ ਨਾ, ਮੈਂ ਤੇ ਮੈਂ ਕਹਿੰਦਾ ਹੁੰਦਾ ਕਿ ਇਸ ਸਥਾਨ ਤੇ ਕਿਸੇ ਵੀ ਆਦਮੀ ਦੀ ਹੋਂਦ ਕਾਊਂਟ ਨਹੀਂ ਕਰਦੀ, ਉਹਦਾ ਕੰਮ ਹੈ ਉਹ ਕਰੀ ਜਾਂਦਾ ਹੈ। ਸਾਡਾ ਸਿਸਟਮ ਕੋਈ ਨਹੀਂ ਹੈ ਕਿ ਆਹ ਪ੍ਰਧਾਨ ਹੈ, ਫਲਾਨਾ ਆ, ਢੀਂਗੜਾ ਇਹ ਆ, ਉਹ ਆ, ਨਥਿੰਗ। ਆਪਾਂ ਤੇ ਕਰਮ ਕਰਨਾ ਹੈ ਜਿਹੜਾ ਕਰਨਾ। ਜੇ ਤੁਸੀਂ ਉੱਥੇ ਚੱਲੋ ਤੇ ਵੇਖੋ ਉਸ ਪਾਸੇ, ਜਾਂ ਉੱਥੇ ਬੈਠਣ ਵਾਸਤੇ ਵੀ ਜਗ੍ਹਾ ਨਹੀਂ ਹੈ, ਬਾਹਰ ਬਹਿਣਾ ਹੈ। ਕੱਲ੍ਹ ਅਸੀਂ ਛੇ ਤੋਂ ਲੈ ਕੇ ਤੇ ਰਾਤ ਦੇ ਸੱਤ ਵਜੇ ਤੱਕ ਸੀ, ਮੀਨਸ ਤੇਰਾਂ ਘੰਟੇ। ਤੇ ਅੱਜ ਸਵੇਰ ਤੋਂ ਉੱਥੇ ਬੈਠੇ ਆ। ਤੁਸੀਂ ਬਾਬਾ ਰਾਮ ਦਵਾਤਾ ਮੈਨੂੰ ਇੱਥੇ ਇੱਥੇ ਆ ਗਿਆ। ਹਾਂ,
ਧੰਨਵਾਦ ਜੀ ਤੁਹਾਡਾ, ਤੁਹਾਡੀ ਬਹੁਤ ਵੱਡੀ ਸੇਵਾ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ, ਗੁਰੂ ਕਿਰਪਾ ਕਰੇ।
ਸਿਹਤ ਸ਼ੁਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।
ਇਹ ਸਨ Captain Dharam Singh Gill ਸਾਹਿਬ, ਜਿਨ੍ਹਾਂ ਨੇ ਇਸ ਸਥਾਨ ਬਾਬਤ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ। ਮਨਵਿੰਦਰ ਸਿੰਘ ਟਵਾਣਾ ਦੇ ਨਾਲ Jagdeep Singh Thali, Punjabi Lok Channel.